ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਆਪਣਾ ਹਲਕਾ ਡੇਰਾ ਬਾਬਾ ਨਾਨਕ ਦੀ ਜਿੱਥੇ ਕੀ ਤੁਸੀਂ ਬੰਨ ਨਾਲ ਹੜ੍ਹਾਂ ਦੇ ਸਬੰਧ ਚ ਜਿਹੜਾ ਲਗਭਗ 150 ਪਿੰਡ ਜਿਹੜਾ ਉਹਨੂੰ ਨੁਕਸਾਨ ਹੋਇਆ ਬਹੁਤ ਸਾਰੇ ਲੋਕ ਲਗਭਗ 1 ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਇਸ ਹੜ ਦੀ ਮਾਰ ਦੇ ਹੇਠਾਂ ਆਏ ਨੇ ਤਾਂ ਮੈਂ ਇਹ ਵੀ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੀ ਰਾਸ਼ੀ ਮਕਾਨ ਜਿਹੜਾ ਰਿਪੇਅਰ ਵਾਸਤੇ ਆ ਉਹਦਾ 35000 ਆ ਤੇ ਜਿਹੜਾ ਮਕਾਨ ਡਿੱਗਿਆ ਉਹਦਾ 120000 ਰੁਪਈਆ ਕਿ ਜਿਹੜੀ ਰਾਸ਼ੀ ਬਹੁਤ ਘੱਟ ਆ ਮੈਂ ਚਾਹੁੰਦਾ ਕਿ 35000 ਤੋਂ ਵਧਾ ਕੇ 1 ਲੱਖ ਕੀਤੀ ਜਾਵੇ ਔਰ 120000 ਤੋਂ ਵਧਾ ਕੇ ਉਹਦੀ ਕੀਮਤ ਜਿਹੜੀ ਆ 5 ਲੱਖ ਕੀਤੀ ਜਾਵੇ ਤਾਂ ਜੋ ਲੋਕ ਆਪਣਾ ਜਿਹੜਾ ਰੈਣ ਬਸੇਰਾ ਦੁਬਾਰਾ ਬਣਾ ਸਕਣ 35000 ਔਰ 120000 ਨਾਲ ਬਿਲਕੁਲ ਬਹੁਤਾ ਕੁਝ ਨਾ ਰਿਪੇਅਰ ਹੋਣ ਪਾ ਹੋ ਪਉਂਦੀ ਆ ਤੇ ਨਾ ਕੋਈ 120000 ਨਾਲ ਘਰ ਹੀ ਬਣਦਾ ਅੱਗੇ ਮੈਂ ਗੱਲ ਕਰਾਂਗਾ ਕਿਸਾਨਾਂ ਦੀ ਕਿਸਾਨਾਂ ਜਿਹੜਾ ਪੰਜਾਬ ਦਾ ਆਂਦਾਤਾ ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪ੍ਰਤੀ ਏਕੜ 20000 ਰੁਪਇਆ ਅਨਾਉਂਸ ਕੀਤਾ ਉਹਨਾਂ ਨੂੰ ਦੇਣ ਦਾ ਤਾਂ ਬਹੁਤ ਵਧੀਆ ਗੱਲ ਆ ਪਰ ਇੱਕ ਗੱਲ ਮੈਂ ਜ਼ਰੂਰ ਰੱਖਣੀ ਚਾਹੁੰਦਾ ਵੀ ਜਿਹੜੀ ਸ਼ਰਤਵਾ 5 ਏਕੜ ਦੀ ਜਿਹਦੇ ਵਿੱਚ ਉਹਨਾਂ 5 ਏਕੜ ਦੀ ਗਰਦਾਵਰੀ ਤੇ ਹੁਕਮ ਨੇ ਮੈਂ ਚਾਹੁੰਦਾ ਕਿ ਕਿਸੇ ਦੀ 10 ਏਕੜ ਹੋਵੇ 15 ਏਕੜ ਹੋਵੇ ਉਹਨੂੰ ਇਹ ਛੜਤ ਖਤਮ ਕਰਕੇ ਤੇ ਉਹਨੂੰ ਪੂਰੀ ਗਰਦਾਬੀ ਕਰਕੇ ਤੋਂ ਉਹਨੂੰ ਉਹਨ ਪੂਰਾ ਮਾਅਬਜ਼ਾ ਜਿਹੜਾ ਉਹਨੂੰ ਮਿਲਣਾ ਚਾਹੀਦਾ ਇਹ ਜ਼ਿੰਮੇਦਾਰਾਂ ਦੀ ਬਹੁਤ ਵੱਡੀ ਮੰਗ ਆ ਉਹਦੇ ਨਾਲ ਕੀ ਹੁੰਦਾ ਜਦੋਂ ਘਰ ਦੇ 3-4 ਜੀ ਹੁੰਦੇ ਨੇ ਜਦੋਂ 5-5 ਕਿੱਲੇ ਦੀ ਗਰਦੌਰੀ ਹੋਏਗੀ ਉਹ ਲੋਕੀ ਪਰਿਵਾਰੀਆਂ ਤੱਕ ਅਪਰੋਚ ਕਰਨਗੇ ਔਰ ਪਰਿਵਾਰੀ ਉਹਨਾਂ ਲੋਕਾਂ ਦਾ ਸ਼ੋਸ਼ਣ ਕਰਨਗੇ ਇਸ ਕਰਕੇ ਮੈਂ ਇਹ ਵੀ ਗੱਲ ਆਪਦੇ ਧਿਆਨ ਵਿੱਚ ਲਿਆਉਣੀ ਚਾਹੁੰਦਾ ਅਗਲੀ ਗੱਲ ਜਿਹੜੀ ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ ਕਿ ਜਿਸ ਦਾ ਖੇਤ ਉਸ ਦੀ ਰੇਤ ਇਹ ਬਹੁਤ ਵਧੀਆ ਗੱਲ ਆ ਪਰ ਉਹਦੇ ਵਿੱਚ ਮੈਂ ਇੱਕ ਗੱਲ ਹੋਰ ਚਾਹਣਾ ਕਿ ਉਹਦਾ ਸਮਾਂ ਬਹੁਤ ਘੱਟ ਹੈ ਮੈਂ ਚਾਹਣਾ ਕਿ ਉਹ ਸਮਾਂ ਜਿਹੜਾ ਵਾ ਲਗਭਗ ਉਹਨਾਂ ਕਿਸਾਨਾਂ ਨੂੰ ਇੱਕ ਸਾਲ ਦਾ ਸਮਾਂ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਕਿਉਂ ਐਨੇ ਥੋੜੇ ਸਮੇਂ ਚ ਨਾ ਤਾਂ ਜ਼ਿਮੀਂਦਾਰਾਂ ਕੋਲ ਕੋਈ ਐਸੇ ਸਾਧਨ ਨੇ ਕਿ ਉਹ ਰੇਤ ਇੰਨੀ ਜਲਦੀ ਉਠਾ ਪਾਉਣਗੇ ਤਾਂ ਜੇ ਉਹਨਾਂ ਨੂੰ ਇੱਕ ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਮੇਰੇ ਖਿਆਲ ਕਿਸਾਨ ਇੱਕ ਸਾਲ ਦੇ ਵਿੱਚ ਆਪਣਾ ਖੇਤ ਜਿਹੜਾ ਉਹ ਸਾਫ਼ ਕਰ ਸਕਦੇ ਨੇ ਮੈਂ ਤੁਹਾਡੇ ਧਿਆਨ ਚ ਗੱਲ ਇਹ ਰੱਖਣੀ ਚਾਹੁੰਦਾ ਸੀਗਾ ਅਗਲੀ ਗੱਲ ਮੈਂ ਕਰਾਂਗਾ ਤੁਸੀਂ ਬੰਨਾਂ ਦੀ ਜਿੰਨਾ ਕਰਕੇ ਵੱਡਾ ਨੁਕਸਾਨ ਹੋਇਆ ਮੈਂ ਡੇਰਾ ਬਾਬਾ ਨਾਨਕ ਪਹਿਲਾਂ ਉਦੋਂ ਵੀ ਆਪਣੇ ਸਾਡੇ ਗੋਇਲ ਸਾਹਿਬ ਤੇ ਕ੍ਰਿਸ਼ਨ ਕੁਮਾਰ ਜੀ ਬਾਰੇ ਬੜਾ ਕੁਝ ਬੋਲਿਆ ਕਿ ਇਹਨਾਂ ਨੂੰ ਸਿਫਾ ਦੇਣਾ ਚਾਹੀਦਾ ਮੈਂ ਸਾਰੀ ਸੰਸਦ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿੰਨਾ ਕੰਮ ਗੋਇਲ ਸਾਹਿਬ ਨੇ ਕੀਤਾ ਆ ਸਾਡੇ ਮਾਡ ਮਰਨਾ ਚੌਧਰੀ ਮੇਰੇ ਖਾਲ 20-25 ਸਾਲ ਤੋਂ ਐਮਐਲਏ ਬਣਦੇ ਰਹੇ ਆ ਸਰਕਾਰਾਂ ਚ ਮੰਤਰੀ ਬਣਦੇ ਰਹੇ ਨੇ ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ ਇੱਥੇ ਪਹਿਲੀ ਵਾਰੀ ਹੋਇਆ ਕਿ ਸੱਕੀ ਨਾਲੇ ਦੀ ਗੱਲ ਹੋਈ ਔਰ ਗੋਇਲ ਸਾਹਿਬ ਦੀ ਅਗਵਾਈ ਚ ਗਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸੱਕੀ ਨਾਲੇ ਦੀ ਸਫਾਈ ਹੋਈ ਆ